ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਕੁਝ ਦਿਨ ਪਹਿਲਾਂ ਆਪਾਂ ਢੂਈ ਦਰਦ ਤੇ ਗੋਡਿਆਂ ਦੇ ਦਰਦ ਤੇਲ ਦੀ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਕਿਹਾ ਸੀਗਾ ਵੀ ਆਪਾਂ ਪੰਜ ਗਰੁੱਪਾਂ ਦੇ ਵਿੱਚ ਜੋ ਵੀ ਭੈਣ ਭਰਾ ਫੇਸਬੁੱਕ ਤੇ ਇਹ ਰੀਲ ਸ਼ੇਅਰ ਕਰੂਗਾ, ਉਹਨੂੰ ਆਪਾਂ ਇਹ ਤੇਲ ਹੈ ਜਿਹੜਾ ਫ੍ਰੀ ਦੇਵਾਂਗੇ। ਹਾਂਜੀ, ਆਪਾਂ ਸਾਰੇ ਭੈਣ ਭਰਾਵਾਂ ਨੂੰ ਜਿਹੜਾ ਤੇਲ ਹੈ ਬਿਲਕੁਲ ਫ੍ਰੀ ਦੇਵਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਹੈ ਤੁਹਾਡੇ ਨਾਲ ਇੱਕ ਕਰਨ ਜਾ ਰਹੇ ਹਾਂ, ਕਿਉਂਕਿ ਸਹੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜਿੰਨਾ ਵੀ ਮੇਰੇ ਭੈਣ ਭਰਾਵਾਂ ਨੂੰ ਢੂਈ ਦੀ ਦਿੱਕਤ ਹੈ, ਇਹ ਦਿੱਕਤ ਆਉਂਦੀ ਹੈ ਜਾਂ ਤਾਂ ਜਦੋਂ ਆਪਾਂ ਭਾਰ ਵਗੈਰਾ ਚੱਕਦੇ ਹਾਂ ਜੀ, ਜਾਂ ਆਪਣੇ ਸੱਟ ਲੱਗ ਜਾਂਦੀ ਹੈ। ਦੇਖੋ, ਜੇ ਤਾਂ ਤੁਹਾਡੀ ਕੋਈ ਰੀੜ੍ਹ ਦੀ ਹੱਡੀ ਵਗੈਰਾ ਟੁੱਟੀ ਹੋਈ ਹੈ, ਫਿਰ ਤਾਂ ਇਹਦਾ ਕੋਈ ਹੱਲ ਨਹੀਂ ਹੁੰਦਾ, ਹਨਾ। ਤੇ ਜੇ ਆਪਾਂ ਭਾਰ ਚੱਕ ਕੇ ਡਿਸਕ ਹਿੱਲ ਜਾਂਦੀ ਹੈ, ਜਿਹਨੂੰ ਕਹਿੰਦੇ ਆ ਮਣਕਿਆਂ ਦਾ ਗੈਪ ਘਟ ਗਿਆ, ਤੇ ਉਹਦੇ ਵਿੱਚ ਵੀ ਐਕਸਰਸਾਈਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਤੇ ਤੇਲ ਦਾ ਜਿਹੜਾ ਤੁਸੀਂ ਪ੍ਰਯੋਗ ਕਿਵੇਂ ਕਰਨਾ, ਦੋ ਟਾਈਮ ਤੁਸੀਂ ਢੂਈ ਨੂੰ ਸੇਕ ਦੇਣਾ ਜੀ। ਹੀਟਰ ਦੀ ਸਕਾਈ ਜਿਹੜੀ ਇਲੈਕਟ੍ਰੀਕਲ ਸੇਕ ਹੈ ਨਹੀਂ ਦੇਣਾ, ਜਾਂ ਤਾਂ ਗਰਮ ਬੋਤਲ ਨਾਲ ਸੇਕ ਦੇਣਾ, ਜਾਂ ਫਿਰ ਇੱਕ ਜਿਹੜੀ ਥੈਲੀ ਜਿਹੀ ਆਉਂਦੀ ਹੈ ਸੇਕ ਦੇਣ ਵਾਲੀ ਹੈ ਨਾ ਬਿਜਲੀ ਤੇ, ਉਹ ਲੈ ਆਇਓ ਤੁਸੀਂ, ਉਹਦੇ ਨਾਲ ਜਿਹੜਾ ਸੇਕ ਦੇਣਾ ਹੈਗਾ। ਦੋ ਟਾਈਮ ਪੰਦਰਾਂ ਪੰਦਰਾਂ ਮਿੰਟ ਤੁਸੀਂ ਸੇਕ ਦੇਣਾ ਢੂਈ ਨੂੰ। ਉਸ ਤੋਂ ਬਾਅਦ ਹਲਕੇ ਹੱਥਾਂ ਦੇ ਨਾਲ ਜਿਹੜੀ ਮਾਲਿਸ਼ ਤੇਲ ਗਰਮ ਕਰਕੇ ਕਰਨੀ ਹੈ, ਬਹੁਤ ਜ਼ਿਆਦਾ ਦਬਾਉਣਾ ਨਹੀਂ ਹੈ, ਦੱਬ ਦੱਬ ਕੇ ਮਾਲਿਸ਼ ਜਿਹੜੀ ਨਹੀਂ ਕਰਨੀ ਤੁਸੀਂ। ਉਹਦੇ ਨਾਲ ਕੀ ਆਪਣੀਆਂ ਮਾਸਪੇਸ਼ੀਆਂ ਤੇ ਜਿਹੜੀਆਂ ਬਰੀਕ ਨਾੜਾਂ ਹੁੰਦੀਆਂ ਉਹ ਹੋਰ ਇਰੀਟੇਟ ਹੋ ਜਾਂਦੀ ਹੈ ਜਦੋਂ ਆਪਾਂ ਉਹਨਾਂ ਨੂੰ ਦਬਾ ਦਿੰਦੇ ਹਾਂ। ਦਸ ਤੋਂ ਬਾਰਾਂ ਦਿਨ ਲਗਾਤਾਰ ਜਦ ਤੁਸੀਂ ਮਾਲਿਸ਼ ਕਰੋਗੇ, ਤੁਹਾਡਾ ਰਿਜ਼ਲਟ ਹੈ ਜਿਹੜਾ ਤੁਹਾਨੂੰ ਮਿਲ ਜੂਗਾ। ਦੂਜਾ, ਇਹਦੇ ਨਾਲ ਤੁਸੀਂ ਭਾਰ ਬਿਲਕੁਲ ਨਹੀਂ ਚੱਕਣਾ ਤੇ ਝੁੱਕ ਕੇ ਥੱਲਿਓਂ ਕੋਈ ਵੀ ਚੀਜ਼ ਹੈ ਜਿਹੜੀ ਨਹੀਂ ਚੱਕਣੀ। ਤੀਜੇ ਨੰਬਰ ਤੇ ਤੁਸੀਂ ਪੌੜੀਆਂ ਜਿਹੜੀਆਂ ਬਿਲਕੁਲ ਨਹੀਂ ਚੜ੍ਹਨੀਆਂ। ਹੁਣ ਜੀ ਗੋਡੇ ਵਾਲੇ ਭੈਣ ਭਰਾਵਾਂ ਵਾਸਤੇ, ਜਿਹੜੇ ਭੈਣ ਭਰਾਵਾਂ ਦੇ ਗੋਡੇ ਦੁਖਦੇ, ਉਹਨਾਂ ਨੇ ਮਾਲਿਸ਼ ਰਾਤ ਨੂੰ ਕਰਨੀ ਹੈ। ਸੇਕ ਦੋ ਟਾਈਮ ਗੋਡਿਆਂ ਨੂੰ ਦੇਣਾ, ਮਾਲਿਸ਼ ਤੋਂ ਪਹਿਲਾਂ ਸੇਕ ਕਰ ਦੇਣਾ ਬਹੁਤ ਜ਼ਰੂਰੀ ਹੈ ਜੀ। ਸੇਕ ਦੇ ਕੇ ਮਾਲਿਸ਼ ਕਰਕੇ ਹਲਕੇ ਹੱਥਾਂ ਨਾਲ ਜੀ ਗੋਡਿਆਂ ਤੇ ਤੁਸੀਂ ਗਰਮ ਪੱਟੀ ਬੰਨ੍ਹ ਕੇ ਸੌਣਾ ਹੈਗਾ। ਸੁਬਾਹ ਜਦੋਂ ਤੁਸੀਂ ਪੱਟੀ ਖੋਲੋਗੇ, ਹਵਾ ਜਿਹੜੀ ਨਹੀਂ ਲੱਗਣ ਦੇਣੀ। ਉੱਪਰ ਆਪਣਾ ਕੱਪੜਾ ਵਗੈਰਾ ਜਿਹੜਾ ਪ੍ਰੋਪਰ ਕਰਕੇ ਰੱਖੋ, ਪਲਾਜੋ ਸੂਟ ਜੋ ਵੀ ਤੁਸੀਂ ਪਾਉਂਦੇ ਆ ਨਾ। ਇਹ ਨਹੀਂ ਹੈਗਾ ਵੀ ਕਈ ਭੈਣ ਭਰਾ ਕੀ ਪੱਖੇ ਦੇ ਵਿੱਚ ਜਾਂ ਐਵੇਂ ਬਾਹਰ ਆ ਜਾਂਦੇ ਆ, ਹਵਾ ਵੱਜ ਜਾਂਦੀ ਹੈ ਨਾ। ਤੇਲ ਦੀ ਤਸੀਰ ਹੈ ਜਿਹੜੀ ਗਰਮ ਹੈ। ਤੇ ਇਹਦੇ ਨਾਲ ਤੁਸੀਂ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਕੋਲਡ ਡਰਿੰਕ ਵਗੈਰਾ ਹੋ ਗਏ ਜੀ, ਇੱਦਾਂ ਦੀਆਂ ਕੁਛ ਨਹੀਂ ਖਾਣੀਆਂ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆਪਣੇ ਅੰਦਰ ਸੋਜ਼ ਨੂੰ ਵਧਾ ਦਿੰਦੀਆਂ ਨੇ। ਪਰਹੇਜ਼ ਜ਼ਰੂਰੀ ਹੈ ਜਿਹੜਾ ਦੱਸਿਆ ਵੀ ਭਾਰ ਬਿਲਕੁਲ ਨਹੀਂ ਚੱਕਣਾ, ਪੌੜੀਆਂ ਤੁਸੀਂ ਬਿਲਕੁਲ ਨਹੀਂ ਚੜ੍ਹਨੀਆਂ ਜਿੰਨਾ ਚਿਰ ਤੁਸੀਂ ਤੇਲ ਦੀ ਮਾਲਿਸ਼ ਕਰੋਗੇ ਦਸ ਤੋਂ ਬਾਰਾਂ ਦਿਨ ਜੀ। ਤੇ ਜਿਵੇਂ ਬਾਲਟੀ ਵਗੈਰਾ ਚੱਕ ਲੈਂਦੇ ਆ ਭਰੀ ਆਪਾਂ, ਉਹ ਵੀ ਨਹੀਂ ਚੱਕਣੀ। ਪੌੜੀਆਂ ਨਹੀਂ ਥੱਲਿਓਂ ਝੁੱਕ ਕੇ ਕੋਈ ਚੀਜ਼ ਨਹੀਂ ਚੱਕਣੀ, ਕਿਉਂਕਿ ਕਮਰ ਦੇ ਵਿੱਚ ਮੋੜ ਆ ਜਿਹੜਾ ਤੁਹਾਡੇ ਨਹੀਂ ਆਉਣਾ ਚਾਹੀਦਾ।
ਤੇ ਹੁਣ ਜੀ ਜਿਹੜਾ ਤੇਲ ਆਪਾਂ ਭੇਜਣਾ ਹੈਗਾ, ਉਹਦੇ ਬਾਰੇ ਗੱਲਬਾਤ ਕਰਦੇ ਆਂਗੇ। ਉਹ ਤੇਲ ਜਿਹੜਾ ਬਣਾਇਆ ਸੀ ਆਪਾਂ, ਆਪਣੇ ਜਿਹੜੇ ਨੇੜੇ ਤੇੜੇ ਦੇ ਪਿੰਡ ਸੀਗੇ ਹਨਾ, ਉਹ ਭੈਣ ਭਰਾ ਆ ਕੇ ਲੈ ਗਏ ਜੀ। ਤੇ ਹੁਣ ਦੁਬਾਰਾ ਆਪਾਂ ਫੇਸਬੁੱਕ ਫੈਮਿਲੀ ਲਈ ਤੇਲ ਆ ਜਿਹੜਾ ਤਿਆਰ ਕਰ ਰਹੇ ਹਾਂ, ਜਿਨ੍ਹਾਂ ਨੂੰ ਕੋਰੀਅਰ ਕਰਨਾ। ਤੇ ਉਹਨਾਂ ਮੇਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਵੀ ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਵੀ ਕਿਹਾ ਸੀ ਵੀ ਤੇਲ ਦੀ ਸੇਵਾ ਆਪਣੇ ਵੱਲੋਂ ਕੋਈ ਨਹੀਂ, ਪਰ ਕੋਰੀਅਰ ਦਾ ਖਰਚਾ ਜਿਹੜਾ ਤੁਹਾਡਾ ਹੋਊਗਾ। ਸੱਠ ਰੁਪਏ ਕੋਰੀਅਰ ਦਾ ਖਰਚਾ ਜੀ ਪੰਜਾਬ ਤੇ ਹਰਿਆਣਾ ਦੇ ਵਿੱਚ ਤੁਸੀਂ ਉਹ ਪੇ ਕਰਨਾ ਹੋਊਗਾ, ਜਿਹਦਾ ਸਕੈਨਰ ਆਪਾਂ ਵੀਡੀਓ ਦੇ ਥੱਲੇ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਤੇ ਮੈਸੇਜ ਬਾਕਸ ਦੇ ਵਿੱਚ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਪੇਮੈਂਟ ਦਾ ਸੈਂਡ ਕਰਨਾ ਹੈਗਾ ਤੇ ਆਪਣਾ ਪੂਰਾ ਐਡਰੈਸ ਆ ਜਿਹੜਾ ਸੈਂਡ ਕਰਨਾ ਹੈਗਾ, ਤਾਂ ਕਿ ਆਪਾਂ ਤੇਲ ਦਾ ਜਿਹੜਾ ਕੋਰੀਅਰ ਹੈ ਉਹਨਾਂ ਭੈਣ ਭਰਾਵਾਂ ਤੱਕ ਪਹੁੰਚ ਸਕੇ। ਬਾਕੀ ਜੀ ਕੁਝ ਹੀ ਭਰਾਵਾਂ ਨੇ ਜਿਹੜੀ ਵੀਡੀਓ ਪੰਜ ਪੰਜ ਗਰੁੱਪਾਂ ਦੇ ਵਿੱਚ ਸ਼ੇਅਰ ਕੀਤੀ ਸੀ, ਪਰ ਆਪਾਂ ਕਿਸੇ ਵੀ ਭੈਣ ਭਰਾ ਨੂੰ ਜਿਹੜਾ ਆਪਣੇ ਨੂੰ ਨਾਰਾਜ਼ ਨਹੀਂ ਕਰਨਾ। ਆਪਾਂ ਤੇਲ ਸਾਰੇ ਭੈਣ ਭਰਾਵਾਂ ਨੂੰ ਭੇਜਾਂਗੇ। ਆਪਾਂ ਤੁਹਾਨੂੰ ਤਰੀਕਾ ਵੀ ਦੱਸਤਾ ਜੀ ਵਰਤਣ ਦਾ, ਪਰ ਕੋਰੀਅਰ ਦਾ ਖਰਚਾ ਜਿਹੜਾ ਉਹ ਤੁਹਾਡਾ ਹੋਊਗਾ। ਤੁਸੀਂ ਸਾਨੂੰ ਮੈਸੇਜ ਬਾਕਸ ਦੇ ਵਿੱਚ, ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ, ਸਕਰੀਨਸ਼ਾਟ ਸੈਂਡ ਕਰੋ ਜੀ ਸਕੈਨਰ ਤੇ ਪੇਮੈਂਟ ਕਰਕੇ। ਸੱਠ ਰੁਪਏ ਡਿਲੀਵਰੀ ਚਾਰਜਸ ਨੇ, ਤੇਲ ਦੀ ਕੋਈ ਵੀ ਕੀਮਤ ਨਹੀਂ, ਆਪਾਂ ਸਾਰੇ ਭੈਣ ਭਰਾਵਾਂ ਨੂੰ ਭੇਜਾਂਗੇ ਜੀ। ਪਰ ਪਰਹੇਜ਼ ਆ ਜਿਹੜਾ ਤੁਸੀਂ ਇਸ ਤਰ੍ਹਾਂ ਜ਼ਰੂਰ ਵਰਤਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿੰਨਾ ਭੈਣ ਭਰਾਵਾਂ ਨੂੰ ਇਹ ਤੇਲ ਚਾਹੀਦਾ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।